ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡਾ ਰਸਤਾ ਰੋਕਿਆ ਗਿਆ ਅੱਜ?
ਨਾਮ ਸੁਖਦੇਵ ਸਿੰਘ ਬੂੜਾ ਗੁੱਜਰ, ਬੀਕੇ ਜੀ ਸਿੱਧੂਪੁਰ, ਜ਼ਿਲ੍ਹਾ ਪ੍ਰਧਾਨ ਸ਼੍ਰੀ ਮੁਕਤਸਰ ਸਾਹਿਬ। ਰਸਤੇ ਜਿਹੜੇ ਆ ਵੀ ਇਹ ਰੋਕਣੇ ਜਿਹੜੇ ਨਾ ਸੁਪਰੀਮ ਕੋਰਟ ਕਹਿ ਰਹੀ ਏ, ਨਾ ਹਾਈ ਕੋਰਟ ਕਹਿ ਰਿਹਾ, ਪਰ ਇਹ ਜਿਹੜੀਆਂ ਸੂਬਾ ਸਰਕਾਰ ਜਾਂ ਇੱਥੋਂ ਦਾ ਪ੍ਰਸ਼ਾਸਨ ਦਾ ਜਿਹੜਾ ਘਟੀਆ ਰਵੱਈਆ ਵੀ ਕੋਰਟ ਦੇ ਨਿਯਮਾਂ ਨੂੰ ਨਹੀਂ ਮੰਨਿਆ ਜਾ ਸਕਦਾ, ਕਿਸੇ ਉਹ ਕਾਨੂੰਨ ਕਾਇਦੇ ਨੂੰ ਨਹੀਂ ਮੰਨਿਆ ਜਾ ਸਕਦਾ। ਜਿਹੜੇ ਕਾਨੂੰਨ ਕਾਇਦੇ ਕਿ ਸਰਕਾਰ ਨੇ ਆਪ ਮੰਨਣੇ ਹੁੰਦੇ ਆ, ਜਨਤਾ ਤਾਂ ਤਾਂ ਹੀ ਮੰਨੂ ਜੇਕਰ ਸਰਕਾਰਾਂ ਮੰਨਦੀਆਂ। ਸਾਡੀ ਸਟੇਟ ਦੀ ਸਰਕਾਰ ਹੀ ਨਹੀਂ ਮੰਨ ਰਹੀ ਵੀ ਕੋਈ ਕਾਨੂੰਨ ਕਾਇਦਾ, ਤੇ ਜਿਹੜਾ ਕਿ ਸਾਨੂੰ ਇਹਨਾਂ ਹਾਲਾਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਅੱਜ ਸਵੇਰ ਤੋਂ ਰੋਡ ਦੇ ਉੱਤੇ ਰੋਕਿਆ ਜਾਵੇ। ਪਰੰਤੂ ਇੱਥੋਂ ਇੱਕ ਐਂਬੂਲੈਂਸ ਲੰਘ ਰਹੀ ਸੀ, ਉਹਦੇ ਨਾਲ ਵੀ ਪੂਰਾ ਜਿਹੜਾ ਠੀਕ ਢੰਗ ਨਾਲ ਵਤੀਰਾ ਨਹੀਂ ਇਹਨਾਂ ਨੇ ਕੀਤਾ ਗਿਆ। ਅਸੀਂ ਜਿਹੜਾ ਜਾਣਾ ਖਨੌਰੀ ਬਾਰਡਰ ਤੇ, ਤਿੰਨ ਦਿਨ ਤੋਂ ਪਹਿਲਾਂ ਤੋਂ ਪ੍ਰੈਸ ਦੇ ਵਿੱਚ ਗੱਲ ਚੱਲ ਰਹੀ ਹੈ ਵੀ ਖਨੌਰੀ ਬਾਰਡਰ ਤੇ ਜਿਹੜੇ ਕਿਸਾਨ ਅੰਦੋਲਨਕਾਰੀ ਨੇ ਉਹ ਇੱਕ ਜਗ੍ਹਾ ਤੇ ਇਕੱਠੇ ਕੀਤੇ ਜਾਣਗੇ ਔਰ ਦਿੱਲੀ ਨੂੰ ਕੂਚ ਕੀਤਾ ਜਾਊਗਾ। ਪਰ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਹੋਣ ਦੇ ਬਾਵਜੂਦ ਇੰਨੀ ਖੱਜਲ ਖੁਆਰੀ ਕਰਨੀ, ਮੈਂ ਸਮਝਦਾ ਵੀ ਸਰਕਾਰ ਵਾਸਤੇ ਤੇ ਪ੍ਰਸ਼ਾਸਨ ਵਾਸਤੇ ਇਸ ਤੋਂ ਵੱਧ ਨਲਾਇਕੀ ਨਹੀਂ ਹੋ ਸਕਦੀ।
ਜੇ ਕੋਈ ਤੁਹਾਨੂੰ ਬਦਲਵਾਂ ਰਸਤਾ ਦਿੰਦੇ ਨੇ, ਫਿਰ ਉਸ ਰਸਤੇ ਜਾਓਗੇ ਜਾਂ ਵਾਪਸ ਮੁੜਨ ਨੂੰ ਕਹਿਣਗੇ?
ਨਾ ਤਾਂ ਅਸੀਂ ਵਾਪਸ ਮੁੜਨ ਵਾਲਿਆਂ ਚੋਂ ਹਾਂ ਤੇ ਨਾ ਅਸੀਂ ਰਸਤਾ ਬਦਲਣ ਵਾਲਿਆਂ ਚੋਂ ਹਾਂ। ਅਸੀਂ ਜਿਹੜਾ ਉਹ ਰਸਤਾ ਚੁਣਿਆ ਹੋਇਆ ਹੈ ਉਸੇ ਰਸਤੇ ਤੇ ਜਾਣਾ ਹੈ, ਸਮਾਂ ਜਿੰਨਾ ਮਰਜ਼ੀ ਲੱਗ ਸਕਦਾ। ਇਹ ਪ੍ਰਸ਼ਾਸਨ ਦਾ ਤੇ ਇੱਥੋਂ ਦੇ ਸੂਬਾ ਸਰਕਾਰ ਦਾ ਕੰਮ ਹੈ ਵੀ ਕਿੰਨਾ ਸਮਾਂ ਲਵਾ ਸਕਦੀ ਹੈ, ਕਿੰਨਾ ਸਮਾਂ ਸਾਨੂੰ ਬਹਾ ਸਕਦੀ ਹੈ। ਅਸੀਂ ਇਹਨਾਂ ਦੋਵਾਂ ਕੰਮਾਂ ਦੇ ਵਿੱਚੋਂ ਵੀ ਨਹੀਂ ਕਰਾਂਗੇ, ਨਾ ਤਾਂ ਕੋਈ ਰਸਤਾ ਬਦਲਣ ਵਾਲੀ ਕੋਈ ਗੱਲ ਹੈ, ਕਿਉਂਕਿ ਅਸੀਂ ਰੋਡ ਤੇ ਜਾਣਾ ਹੈ, ਰੋਡ ਤੇ ਚੱਲਣ ਜੇਕਰ ਅੱਜ ਰੋਡ ਤੇ ਹੀ ਨਹੀਂ ਸਾਨੂੰ ਚੱਲਣ ਦਿੱਤਾ ਜਾ ਰਿਹਾ ਤੇ ਫਿਰ ਸਾਨੂੰ ਹੱਕ ਕਿੱਥੇ ਮਿਲਣਗੇ? ਹੱਕ ਵੀ ਨਹੀਂ ਮਿਲ ਸਕਦੇ। ਰੋਡ ਤੇ ਚੱਲਾਂਗੇ ਤੇ ਹੱਕ ਮਿਲਣਗੇ।
ਹਾਂਜੀ, ਕੀ ਕਹਿਣਾ ਚਾਹ
ਮੈਂ ਰੇਸ਼ ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਸਾਡੀ ਇਸ ਮੋਰਚੇ ਤੇ ਡਿਊਟੀ ਸੀ। ਪਰਸੋਂ ਸਾਡੀ ਇਸ ਮੋਰਚੇ ਨੂੰ ਅੱਗੇ ਲਿਜਾਣ ਲਈ ਮੀਟਿੰਗ ਰੱਖੀ ਗਈ ਸੀ, ਜਿਹੜਾ ਕਿ ਸਾਰਾ ਪੱਖਾਂ ਤੋਂ ਵਿਚਾਰ ਕੇ ਇਹ ਤੈਅ ਹੋ ਗਿਆ ਵੀ ਇਸੇ ਰਸਤੇ ਰਾਹੀਂ ਬਠਿੰਡਾ ਹੁੰਦੇ ਹੋਏ ਮੌੜ ਮਾਨਸਾ ਅੱਗੇ ਖਨੌਰੀ ਬਾਰਡਰ ਤੇ ਜਾਵਾਂਗੇ, ਅੱਗੇ ਜਿਵੇਂ ਜਥੇਬੰਦੀ ਦਾ ਹੋਊ ਗਾਹਾਂ ਚੱਲਾਂਗੇ। ਇੱਥੋਂ ਦੀ ਇੰਟੈਲੀਜੈਂਸੀ ਨੂੰ ਇਹ ਸਾਰੀ ਰਿਪੋਰਟ ਦਿੱਤੀ ਗਈ ਸੀ ਵੀ ਆਹ ਰਸਤੇ ਅਸੀਂ ਜਾਵਾਂਗੇ। ਕੱਲ੍ਹ ਸਾਰਾ ਦਿਨ ਸਾਡੇ ਵਰਕਰ ਝੋਪੜੀਆਂ ਸੀ ਜਾਂ ਟਰੈਕਟਰ ਟਰੈਨ ਸਾਮਾਨ ਜ਼ਿਆਦਾ ਸਾਂਭ ਰਹੇ ਸੀਗੇ। ਅੱਜ ਵੀ ਇਸ ਤਰ੍ਹਾਂ ਚੱਲ ਰਿਹਾ ਸੀ, ਪਰ ਤੜਕੇ ਅਤੀ ਨਿੰਦਣਯੋਗ ਕਹਾਂਗੇ ਹਰਿਆਣਾ ਸਰਕਾਰ ਦੀ ਘਟੀਆ ਕਾਰਜਕਾਰੀ ਕਹਿ ਲਈਏ ਕਿ ਇੱਕਦਮ ਆ ਕੇ ਇਹਨਾਂ ਨੇ ਇੱਥੇ ਫੋਰਸ ਲਾਤੀ, ਸਾਨੂੰ ਰੋਕ ਲਿਆ ਕਿ ਅੱਗੇ ਨਹੀਂ ਜਾਣ ਦਿੰਦੇ। ਅਸੀਂ ਪੁੱਛਿਆ ਵੀ ਹਾਂਜੀ ਕੀ ਨੁਕਸਾਨ ਆ ਜਾਂ ਕੀ ਆ ਤੁਹਾਡਾ, ਕਿਉਂ ਨਹੀਂ ਜਾਣ ਦਿੰਦੇ? ਕਹਿੰਦੇ ਨਹੀਂ, ਸਾਨੂੰ ਆਦੇਸ਼ ਆ ਵੀ ਇੱਥੇ ਸੜਕ ਤੇ ਰੋਕਾਂਗੇ।
ਜੇਕਰ ਸਾਡੇ ਹਰਿਆਣਾ ਸਰਕਾਰ ਹਾਈ ਕੋਰਟ ਦੀ ਜਾਂ ਸੁਪਰੀਮ ਕੋਰਟ ਦੇ ਪਾਲਣਾ ਹੁਕਮਾਂ ਦੀ ਪਾਲਣਾ ਨਹੀਂ ਕਰਦੀ ਤਾਂ ਸਾਨੂੰ ਨਿਆਂ ਕਿੱਥੋਂ ਮਿਲ ਜੂਗਾ? ਕਿਉਂਕਿ ਇਹਨਾਂ ਨੇ ਇੱਕ ਪਾਸੇ ਹਾਈ ਕੋਰਟ ਨੇ ਕਿਹਾ ਹੋਇਆ ਕੋਈ ਸੜਕ ਕਿਤੇ ਵੀ ਨਹੀਂ ਰੋਕੀ ਜਾਣੀ, ਪਰ ਅੱਜ ਤੁਸੀਂ ਦੇਖ ਰਹੇ ਹੋ ਕੜਾਕੇ ਦੀ ਧੁੱਪ ਦੇ ਵਿੱਚ ਲਗਭਗ ਸਾਢੇ ਗਿਆਰਾਂ ਤੋਂ ਲੈ ਕੇ ਬਾਰਾਂ ਵਜੇ ਤੱਕ ਹਰਿਆਣਾ ਪ੍ਰਸ਼ਾਸਨ ਨੇ ਸਰਕਾਰ ਦੇ ਸਹਾਇ ਤੇ ਆਹ ਰੋਡ ਰਖਵਾਇਆ ਹੋਇਆ, ਜਿਹੜਾ ਕਿ ਬੜੇ ਜੱਦੋ ਜਹਿਦ ਨਾਲ ਅਸੀਂ ਕਹਿ ਰਹੇ ਸੀ ਵੀ ਆਰਾਮ ਨਾਲ ਅਸੀਂ ਸ਼ਾਂਤਮਈ ਢੰਗ ਤਰੀਕੇ ਨਾਲ ਆਪਦੇ ਵਹੀਕਲ ਲੈ ਕੇ ਜਾਣੇ ਨਾ, ਪਰ ਪਤਾ ਨਹੀਂ ਕੀ ਗੱਲ ਹਰਿਆਣਾ ਸਰਕਾਰ ਅਤੇ ਪ੍ਰਸ਼ਾਸਨ ਨੇ ਸਾਨੂੰ ਇੱਥੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਸਾਨੂੰ ਸੜਕ ਤੇ ਰੋਕ ਕੇ ਰੱਖਿਆ ਹੋਇਆ। ਭਾਵੇਂ ਤਾਂ ਪ੍ਰਸ਼ਾਸਨ ਇਹਨਾਂ ਦੀ ਵੀ ਗੱਲ ਚੱਲ ਰਹੀ ਆ, ਪਰ ਸਾਡੀ ਵੀ ਚੱਲ ਰਹੀ ਆ। ਅੱਗੇ ਦੇਖਾਂਗੇ ਕੀ ਨਿਕਲਦਾ, ਪਰ ਅਸੀਂ ਹਰ ਹਾਲਤ ਜਿਹੜਾ ਸਾਡਾ ਰਸਤਾ ਤੈਅ ਕੀਤਾ ਰੂਟ ਖਨੌਰੀ ਬਾਰਡਰ ਤੇ ਜਾਣ ਦਾ, ਉਹ ਇਹ ਪ੍ਰਸ਼ਾਸਨ ਨੇ ਦੇਖਣਾ, ਸਰਕਾਰ ਨੇ ਦੇਖਣਾ ਕਿੰਨਾ ਸਮਾਂ ਸੜਕ ਤੇ ਵਹਾਉਣਾ, ਕਿੰਨਾ ਸਮਾਂ ਲਾਉਣਾ, ਪਰ ਅਸੀਂ ਕੋਈ ਸੜਕ ਨਹੀਂ ਰੋਕਣੀ, ਨਾ ਹੀ ਰੋਕੀ ਆ। ਇਹ ਸਾਰੀ ਘਟੀਆ ਕਾਰਜਕਾਰੀ ਹਰਿਆਣਾ ਸਰਕਾਰ ਤੇ ਪ੍ਰਸ਼ਾਸਨ ਦੀ ਆ। ਅਸੀਂ ਇਸੇ ਰਸਤੇ ਖਨੌਰੀ ਬਾਰਡਰ ਤੇ ਜਾਵਾਂਗੇ, ਜਿਹੜਾ ਕਿ ਸਾਡਾ ਸਮਾਨ ਆ ਸਾਰਾ ਟਰੈਕਟਰ ਵਾਲੀਆਂ ਗੱਡੀਆਂ ਦੇ ਵਿੱਚ ਲੱਦਿਆ ਹੋਇਆ। ਅੱਗੇ ਵਧਣ ਲਈ ਅਸੀਂ ਤਿਆਰ ਹਾਂ, ਦੇਖਦੇ ਕੀ ਕਰਦਾ ਪ੍ਰਸ਼ਾਸਨ।